Purchase your tracks today.
ਸੁੱਕਾ ਨਹੀਂ ਛੱਡਦੇ।
ਸੁੱਕਾ ਨਹੀਂ ਛੱਡਦੇ ਹੈਗੇ ਫਿਰ ਤੇ ਉਹਦੇ ਫਿਰ ਲਾਵਾਂਗੇ ਹੀ, ਜੇ ਕੋਈ ਚੜ੍ਹ ਕੇ ਆਊਗਾ ਤਾਂ।
ਚੜ੍ਹ ਕੇ ਆਓ ਤਾਂ ਲਾ
ਘਰ ਆਏ ਨੂੰ ਦੇਗ ਪੱਕੀ, ਚੜ੍ਹਿਆ ਇਹਨੂੰ ਤੇਗ ਪੱਕੀ। ਉਹ ਕਹਿੰਦੇ ਬਹੁਤ ਵਧੀਆ ਲੱਗਦਾ ਹੈਗਾ ਵਾ। ਬਾਣੇ ਵਾਲਾ ਸਿੰਘ ਪੈਟਰੋਲ Pump ਤੇ ਲੱਗਾ ਹੈਗਾ। ਬਾਕੀ ਜੇ ਕੋਈ ਪੰਗਾ ਲੈਂਦਾ ਵਾ ਜਾਂ ਹੋਰ ਹਿਸਾਬ ਨਾਲ ਆਉਂਦਾ ਵਾ, ਉਹਦੇ ਤੇ ਫਿਰ ਚੜ੍ਹ ਕੇ ਹੀ ਆਵਾਂਗੇ।
ਸੁੱਕਾ ਨਹੀਂ ਛੱਡਦੇ।
ਵਧੀਆ, ਬਹੁਤ ਵਧੀਆ ਹੈਗਾ, ਸਾਫ ਸੁਥਰਾ ਕੰਮ ਨਾਲੇ। ਨਹੀਂ ਨਹੀਂ ਨਹੀਂ, ਕਿਰਤਵਾਨ ਸਿੰਘ ਵੀ ਬਹੁਤ ਹੈਗੇ ਆ ਜਿਹੜੇ ਕਿਰਤ ਕਰਦੇ ਹੈਗੇ ਆ। ਬਹੁਤ ਜਣਿਆਂ ਨੇ ਰੇਹੜੀਆਂ ਵੀ ਲਾਈਆਂ, ਦੁਕਾਨਾਂ ਵੀ ਲਾਈਆਂ ਵਾ। ਅਗਲੇ ਕਿਰਤ ਕਰਨ ਦੇ ਆ, ਬਾਣਾ ਪਾ ਕੇ ਕਿਰਤ ਕਰਨ ਦੇ ਆ, ਦਸਾਂ ਨੋਹਾਂ ਦੀ ਕਮਾਈ ਕਰਨ ਦੇ ਆ।
ਇਹਨਾਂ ਦੀ ਬੋਲ ਬਾਣੀ ਬਹੁਤ ਵਧੀਆ ਜੀ, ਹਰ ਇੱਕ ਨੂੰ ਜੀ ਨਾਲ ਸੰਬੋਧਨ ਕਰਦੇ। ਇਹਨਾਂ ਨੂੰ ਵੀ ਸਾਰੇ ਜੀ ਸਰਕਾਰ ਦੇ ਨਾਲ ਹੀ ਇਹਨਾਂ ਨੂੰ ਬੋਲਦੇ ਨੇ। ਬਹੁਤ ਵਧੀਆ ਸਿੱਖੀ ਸਰੂਪ ਇਹਨਾਂ ਸਾਂਭਿਆ। ਇਸ ਉਮਰ ਦੇ ਵਿੱਚ ਨੌਜਵਾਨ ਪੀੜ੍ਹੀ ਬਹੁਤ ਵੱਡੀ ਗੱਲ ਆ, ਆਪਣੇ ਆਪ ਨੂੰ ਸਾਂਭਿਆ, ਆਪਣੇ ਜਿਹੜੇ ਆ ਉਹ ਸਿੱਖੀ ਸਰੂਪ ਦੇ ਵਿੱਚ ਰਹਿੰਦੇ ਨੇ, ਮਰਿਆਦਾ ਵਿੱਚ ਰਹਿੰਦੇ ਨੇ। ਬਹੁਤ ਵਧੀਆ ਗੱਲ ਹੈਗੀ ਹੈ। ਹਾਂਜੀ ਹਾਂਜੀ। ਇਹਨਾਂ ਨੂੰ ਜਦੋਂ ਦੇਖੀਦਾ ਬੜੇ ਫਰੈਸ਼ ਮੂਡ ਦੇ ਵਿੱਚ ਇਹਨਾਂ ਨੂੰ ਦੇਖੀਦਾ, ਠੀਕ ਹੈ। ਆਪਣੀ ਦਸਤਾਰ ਪੂਰੀ ਐ ਜਿਹੜੀ ਫਰੈਸ਼ ਜਿਹੜੀ ਬੰਨ੍ਹਦੇ, ਡੇਲੀ ਬੰਨ੍ਹਦੇ ਆ, ਦਾੜਾ ਪ੍ਰਕਾਸ਼ ਇਹਨਾਂ ਬਹੁਤ ਸੋਹਣਾ ਕੀਤਾ ਹੁੰਦਾ। ਕਿਉਂ ਨਹੀਂ, ਕਿਉਂ ਨਹੀਂ ਆ, ਇੱਕ ਇੱਕ ਮਨ ਨੂੰ ਜਿਹੜੀ ਆ ਮਨ ਦੀ ਸਥਿਤੀ ਉਹ ਠੀਕ ਹੋਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ, Pump ਤੇ ਕੰਮ ਕਰਦੇ ਹੋ, ਕਿਵੇਂ ਦਾ ਲੱਗਦਾ ਹੈ ਕਮਾਈ ਕਰਦੇ?
ਵਧੀਆ, ਬਹੁਤ ਵਧੀਆ ਹੈਗਾ, ਸਾਫ ਸੁਥਰਾ ਕੰਮ ਨਾਲੇ।
ਕਈ ਨਿਹੰਗ ਸਿੰਘਾਂ ਨੂੰ ਕਹਿੰਦੇ ਕਿ ਮਤਲਬ ਗਾਟੇ ਗਿੱਟੇ ਵੱਢਣ ਵਾਲੇ ਹੁੰਦੇ।
ਨਹੀਂ ਨਹੀਂ ਨਹੀਂ, ਕਿਰਤਵਾਨ ਸਿੰਘ ਵੀ ਬਹੁਤ ਹੈਗੇ ਆ ਜਿਹੜੇ ਕਿਰਤ ਕਰਦੇ ਹੈਗੇ ਆ। ਬਹੁਤ ਜਣਿਆਂ ਨੇ ਰੇਹੜੀਆਂ ਵੀ ਲਾਈਆਂ, ਦੁਕਾਨਾਂ ਵੀ ਲਾਈਆਂ ਵਾ। ਅਗਲੇ ਕਿਰਤ ਕਰਨ ਦੇ ਆ, ਬਾਣਾ ਪਾ ਕੇ ਕਿਰਤ ਕਰਨ ਦੇ ਆ। ਬਾਕੀ ਜੇ ਕੋਈ ਪੰਗਾ ਲੈਂਦਾ ਵਾ ਜਾਂ ਹੋਰ ਹਿਸਾਬ ਨਾਲ ਆਉਂਦਾ ਵਾ, ਉਹਦੇ ਤੇ ਫਿਰ ਚੜ੍ਹ ਕੇ ਹੀ ਆਵਾਂਗੇ।
ਸੁੱਕਾ ਨਹੀਂ ਛੱਡਦੇ।
ਹਾਂਜੀ, ਸੁੱਕਾ ਨਹੀਂ ਛੱਡਦੇ ਹੈਗੇ ਫਿਰ ਤੇ ਉਹਦੇ ਫਿਰ ਲਾਵਾਂਗੇ ਹੀ, ਜੇ ਕੋਈ ਚੜ੍ਹ ਕੇ ਆਊਗਾ ਤਾਂ।
ਸੁੱਕਾ ਨਹੀਂ ਛੱਡਦੇ। ਚੜ੍ਹ ਕੇ ਆਓ ਤਾਂ ਲਾ
ਘਰ ਆਏ ਨੂੰ ਦੇਗ ਪੱਕੀ, ਚੜ੍ਹਿਆ ਇਹਨੂੰ ਤੇਗ ਪੱਕੀ।
ਭਾਜੀ, ਜਦੋਂ ਇੱਥੇ ਕੋਈ ਤੁਹਾਡੇ ਕੋਲ ਪੈਟਰੋਲ ਪਵਾਉਣ ਆਉਂਦੇ ਨੇ, ਕੀ ਕਹਿੰਦੇ ਨੇ ਅੱਗੋਂ ਆ ਕੇ?
ਉਹ ਕਹਿੰਦੇ ਬਹੁਤ ਵਧੀਆ ਲੱਗਦਾ ਹੈਗਾ ਵਾ, ਬਾਣੇ ਵਾਲਾ ਸਿੰਘ ਪੈਟਰੋਲ Pump ਤੇ ਲੱਗਾ ਹੈਗਾ।
ਤੁਸੀਂ ਪੰਜਾਬੀ ਹੋ, ਅਸੀਂ ਦੇਖਿਆ ਪੰਜਾਬੀ ਅੱਜ ਕੱਲ੍ਹ ਬਹੁਤ ਕੰਮ ਘੱਟ ਕਰਦੇ ਨੇ। ਤੁਸੀਂ ਪੰਜਾਬੀ ਹੋ ਕੇ ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ, ਮਿਹਨਤ ਹੈਗੀ ਆ।
ਉਹਨਾਂ 'ਚ ਡਰ ਨਹੀਂ ਹੈਗਾ?
ਨਾ ਨਾ, ਕੋਈ ਡਰ ਨਹੀਂ। ਦਸਾਂ ਨੌਹਾਂ ਦੀ ਕਮਾਈ ਕਰਨ ਦੇ ਆ।
ਜੋ ਬਾਬੇ ਨਾਨਕ ਨੇ ਕਿਹਾ ਸੀ, ਉਹਨਾਂ ਰਾਹਾਂ ਚੱਲਦੇ।
ਬਸ ਬਸ, ਨਾਮ ਜਪੀਦਾ ਵਾ,
ਭਾਜੀ, ਕਿੰਨੇ ਜਦੋਂ ਤੁਸੀਂ ਤੇਲ ਵੀ ਪਾਉਂਦੇ, ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਰਹਿੰਦੇ ਹੋ।
ਕਾਰ ਵਿਹਾਰ ਕਰੀਦਾ ਵਾ। ਉਹ ਚੱਲਦਾ ਰਹਿੰਦਾ ਵਾ।
ਜਦੋਂ ਕੋਈ ਤੇਲ ਆਉਂਦਾ ਪਵਾਉਣ, ਕੀ ਕਹਿੰਦੇ ਅੱਗੇ ਅੱਜ ਕੱਲ੍ਹ?
ਸਤਿ ਸ੍ਰੀ ਅਕਾਲ ਜਾਂ ਖਾਲਸਾ ਜੀ ਜਾਂ ਬਾਬਾ ਜੀ।
ਖਾਲਸਾ ਕਿੰਨਾ ਕੁ ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਤੇ ਬਾਬਾ ਜੀ, ਨਿਹੰਗ ਸਿੰਘ ਨੇ ਜਿਹੜਾ ਪੈਟਰੋਲ Pump ਤੇ ਕੰਮ ਕਰਦੇ ਪਏ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਨੂੰ ਬਹੁਤ ਸੋਹਣਾ ਦੇਖਦੇ ਪਏ ਜੀ, ਬਹੁਤ ਸੋਹਣਾ ਕੰਮ ਕਰਦੇ ਪਏ ਨੇ ਜੀ। ਤੇ ਇਹਨਾਂ ਦੇ
ਬਾਣਾ ਪਾਇਆ ਹੋਇਆ ਹੈ,
ਬਾਣਾ ਪਾਇਆ ਹੋਇਆ ਆ ਤੇ
ਕਿੰਨੀ ਖੁਸ਼ੀ ਹੋਈ ਹੈ ਕਿ ਆਪਣਾ ਪੰਜਾਬੀ ਕੰਮ ਦੇਖ ਕੇ ਹੈਗਾ?
ਬਹੁਤ ਖੁਸ਼ੀ ਹੋਈ ਹੈ ਭਾਜੀ, ਪੰਜਾਬੀ ਬੰਦੇ ਨੂੰ ਕੰਮ ਕਰਦਾ ਦੇਖ ਕੇ। ਕੋਈ ਬਾਣੇ ਬੰਦੇ 'ਚ ਪਹਿਲੀ ਵਾਰੀ ਵੇਖਿਆ ਕਿ ਜਿਹੜਾ ਕੰਮ ਕਰਦਾ ਪਿਆ ਆ।
ਫੇਰ ਇਹ ਤਸਵੀਰ ਸਾਹਮਣੇ ਆਈ ਹੈ।
ਇਹ ਪਹਿਲੀ ਵਾਰੀ ਤਸਵੀਰ ਸਾਹਮਣੇ ਆਈ।
ਅੰਮ੍ਰਿਤਸਰ 'ਚ ਇਹ ਕੰਮ ਕਰਦੇ ਨੇ।
ਹਾਂਜੀ ਹਾਂਜੀ ਜੀ।
ਮਨ ਨੂੰ ਕਿਵੇਂ ਦਾ ਲੱਗਾ ਜੀ ਤੁਹਾਡੇ?
ਮਨ ਨੂੰ ਤੇ ਬਹੁਤ ਚੰਗਾ ਲੱਗਾ ਜੀ। ਤੇ ਬਿਲਕੁਲ ਬਿਲਕੁਲ ਜੀ।
ਇੱਕ ਨਿਹੰਗ ਸਿੰਘ ਕੰਮ ਕਰਦੇ ਪਏ। ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਕੱਲ੍ਹ ਬਾਹਰ ਤੁਰੇ ਜਾ ਰਹੇ ਨੇ ਜੀ?
ਮੈਂ ਤੇ ਉਹਨਾਂ ਨੂੰ ਇਹੋ ਹੀ ਬੇਨਤੀ ਕਹੂੰਗਾ ਕਿ ਆਪਣੇ ਕੰਮ ਇੱਥੇ ਮਹਾਰਾਜ ਦੀ ਕਿਰਪਾ ਨਾਲ ਆਪਣੇ ਇੱਥੇ ਵੀ ਕੰਮ ਵਾਧੂ ਆ, ਤੇ ਜੇ ਇਦਾਂ ਦੇ ਬਾਣਾ ਪਾ ਕੇ ਇਦਾਂ ਦਾ ਕੰਮ ਸਾਰੇ ਕਰਨ ਤੇ ਬਹੁਤ ਸੋਹਣਾ ਲੱਗੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅੰਕਲ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਬਾਣੇ ਦੇ ਵਿੱਚ ਪੈਟਰੋਲ Pump ਤੇ ਕੰਮ ਕਰ ਰਹੇ ਨੇ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਸਿੱਖੀ ਸਰੂਪ ਦੇ ਵਿੱਚ ਨੇ, ਬਹੁਤ ਵਧੀਆ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਇਹ ਬੜਾ ਸੰਦੇਸ਼ ਹੈ ਬਹੁਤ ਵੱਡਾ ਵੀ ਕਿਰਤ ਮਿਹਨਤ ਕਰੋ, ਕਿਰਤ ਕਰੋ ਆਪਣੀ, ਨਾਮ ਜਪੋ, ਵੰਡ ਛਕੋ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂਜੀ ਹਾਂਜੀ ਹਾਂਜੀ,
ਗੁਰੂ ਨਾਨਕ ਦੇਵ ਜੀ ਦੇ ਰਾਹਾਂ ਚੱਲ ਰਹੇ ਨੇ।
ਬਿਲਕੁਲ ਗੁਰੂ ਨਾਨਕ ਦੇਵ ਜੀ ਰਾਵਾਂ ਦੇ ਚੱਲ ਰਹੀ ਜਾਂਦੀ, ਬਹੁਤ ਵਧੀਆ ਡੀਲਿੰਗ ਕਰਨ ਦੀ, ਬਹੁਤ ਵਧੀਆ ਨੇਚਰ ਆ, ਠੀਕ ਹੈ ਜੀ। ਤੇ ਮੇਰੀ ਨੌਜਵਾਨ ਨੂੰ ਇਹ ਹੈਗੀ ਵੀ ਇੱਥੇ ਪੜ੍ਹਾਈ ਵੀ ਕਰੋ, ਟੈਕਨੀਕਲ ਕੰਮ ਜਿਹੜਾ ਕੋਈ ਵੀ ਆ ਉਹ ਇੱਥੇ ਸਿੱਖੋ। ਪੰਜਾਬ ਦੇ ਵਿੱਚ ਬਹੁਤ ਕੁਝ ਹੈਗਾ। ਇਹ ਜਿੱਦਾਂ ਇਹ ਕਿਰਤ ਕਰ ਰਹੇ ਨੇ, ਉਸੇ ਤਰ੍ਹਾਂ ਤੁਸੀਂ ਵੀ ਇੱਥੇ ਕਿਰਤ ਕਰਕੇ, ਮਿਹਨਤ ਕਰਕੇ ਆਪਣੀ ਬਹੁਤ ਕੁਝ ਕਰ ਸਕਦੇ, ਬਹੁਤ ਵਧੀਆ ਬਣ ਸਕਦੇ ਹੋ।
ਜਿਵੇਂ ਬਾਬਾ ਜੀ ਕਹਿੰਦੇ ਜਦੋਂ ਤੇਲ ਪਾਉਂਦੇ ਨੇ ਅਗਲੇ ਨੂੰ, ਜਦੋਂ ਕਹਿੰਦੇ ਹਾਂਜੀ ਵਾਹਿਗੁਰੂ ਕਿਵੇਂ ਦਾ ਉਹਨਾਂ ਦੀ ਬੋਲੀ ਬਹੁਤ ਵਧੀਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਦੀ ਬੋਲਬਾਣੀ ਬਹੁਤ ਵਧੀਆ ਜੀ, ਹਰ ਇੱਕ ਨੂੰ ਜੀ ਨਾਲ ਸੰਬੋਧਨ ਕਰਦੇ, ਇਹਨਾਂ ਨੂੰ ਵੀ ਸਾਰੇ ਜੀ ਸਤਿਕਾਰ ਦੇ ਨਾਲ ਹੀ ਇਹਨਾਂ ਨੂੰ ਬੋਲਦੇ ਨੇ।
ਸਤਿਕਾਰ ਬਹੁਤ ਦਿੰਦੇ ਨੇ।
ਬਿਲਕੁਲ, ਗਿਵ ਐਂਡ ਟੇਕ the formula, ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਕਰਦੇ ਨੇ, ਇਸੇ ਤਰ੍ਹਾਂ ਹੀ ਲੋਕ ਇਹਨਾਂ ਨੂੰ ਪਿਆਰ ਕਰਦੇ, ਸਤਿਕਾਰ ਕਰਦੇ ਇਹਨਾਂ ਦਾ। ਹਾਂਜੀ ਹਾਂਜੀ
ਪਰ ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਇਹ ਬਾਣੇ ਦੇ ਵਿੱਚ ਹੈਗੇ ਨੇ, ਬਹੁਤ ਹੀ ਸੋਹਣਾ ਬਾਣਾ ਪਾਇਆ ਹੋਇਆ, ਦੇ ਸਿੰਘ ਸੱਜੇ ਨੇ, ਇਹਨਾਂ ਨੂੰ ਕਿਸ ਤਰ੍ਹਾਂ?
ਹਾਂਜੀ ਹਾਂਜੀ, ਬਹੁਤ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਸਿੱਖੀ ਸਰੂਪ ਇਹਨਾਂ ਸਾਂਭਿਆ। ਇਸ ਉਮਰ ਦੇ ਵਿੱਚ ਨੌਜਵਾਨ ਪੀੜ੍ਹੀ ਬਹੁਤ ਵੱਡੀ ਗੱਲ ਹੈ, ਆਪਣੇ ਆਪ ਨੂੰ ਸਾਂਭਿਆ, ਆਪਣੇ ਜਿਹੜੀ ਆ ਉਹ ਸਿੱਖੀ ਸਰੂਪ ਦੇ ਵਿੱਚ ਰਹਿੰਦੇ ਨੇ, ਮਰਿਆਦਾ ਵਿੱਚ ਰਹਿੰਦੇ ਨੇ, ਬਹੁਤ ਵਧੀਆ ਗੱਲ ਹੈਗੀ ਹੈ। ਹਾਂਜੀ ਹਾਂਜੀ।
ਇਹ Pump ਤੇ ਹੀ ਕੰਮ ਕਰਦੇ ਨੇ, ਲੇਕਿਨ ਜੋ ਅੱਜ ਦੀ ਆਪਣੀ ਪੰਜਾਬੀ ਨੇ ਬਾਹਰ ਤੁਰੇ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਸੇਜ ਤੇ ਇਹੀ ਬੜਾ ਸੰਦੇਸ਼ ਇਹਨਾਂ ਤੋਂ ਦੇਖ ਕੇ ਕਿ ਇੱਥੇ ਵੀ ਪੰਜਾਬ ਦੇ ਵਿੱਚ ਬਹੁਤ ਕੁਝ ਹੈਗਾ, ਕਿਰਤ ਕਰਕੇ ਕਮਾਈ ਮਿਹਨਤ ਕਰਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਪੜ੍ਹਾਈ ਪੜ੍ਹਾਈ ਵੀ ਕਰੋ, ਜਿਹੜੇ ਪੜ੍ਹਾਈ ਨਹੀਂ ਕਰ ਸਕਦੇ ਉਹ ਟੈਕਨੀਕਲ ਕੰਮ ਕੋਈ ਨਾ ਕੋਈ ਸਿੱਖਣ ਇੱਥੇ ਪੰਜਾਬ ਦੇ ਵਿੱਚ, ਇੱਥੇ ਵੀ ਬਹੁਤ ਕੁਝ ਹੈਗਾ।
ਆਪਣੇ ਤੁਸੀਂ ਇਸ ਤਰ੍ਹਾਂ ਦੇ
ਹਾਂਜੀ,
ਆਪਣੇ ਤੁਸੀਂ ਇਸ ਤਰ੍ਹਾਂ ਦੇ ਨੌਜਵਾਨ ਸ਼ਖਸ ਨੇ, ਕਹਿੰਦੇ ਕਿ ਸਾਨੂੰ ਕੋਈ ਗੁੱਸਾ ਦਸਤਾਰਾਂ ਨਹੀਂ ਬੰਨੀਆਂ ਜਾਂਦੀਆਂ, ਔਖਾ ਹੋ ਜਾਂਦਾ ਸੀ ਤਾਂ ਨਹੀਂ ਕੰਮਾਂ ਤੇ ਜਾਂਦੇ ਔਰ ਲੇਟ ਹੋ ਜਾਂਦੇ ਆ। ਇਹ ਭਾਈ ਸਾਹਿਬ ਜੀ ਅਸੀਂ ਦੇਖ ਰਹੇ ਹਾਂ ਕੰਮ ਤੇ ਵੀ ਆਉਂਦੇ, ਦਸਤਾਰ ਵੀ ਸਜਾਈ ਹੈ, ਬਾਣਾ ਸਜਾਇਆ, ਗੁਰੂ ਦਾ ਸਿੰਘ ਬਣੇ ਨੇ, ਉਹ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਇਹਨਾਂ ਨੂੰ ਜਦੋਂ ਦੇਖੀਦਾ ਬੜੇ ਫਰੈਸ਼ ਮੂਡ ਦੇ ਵਿੱਚ ਇਹਨਾਂ ਨੂੰ ਦੇਖੀਦਾ, ਠੀਕ ਹੈ। ਆਪਣੀ ਦਸਤਾਰ ਪੂਰੀ ਹੈ ਜਿਹੜੀ ਫਰੈਸ਼ ਜਿਹੜੀ ਬੰਨ੍ਹਦੇ, ਡੇਲੀ ਬੰਨ੍ਹਦੇ ਆ, ਦਾੜਾ ਪ੍ਰਕਾਸ਼ ਇਹਨਾਂ ਬਹੁਤ ਸੋਹਣਾ ਕੀਤਾ ਹੁੰਦਾ। ਕਿਉਂ ਨਹੀਂ, ਕਿਉਂ ਨਹੀਂ ਆ, ਇੱਕ ਮਨ ਨੂੰ ਜਿਹੜੀ ਆ ਮਨ ਦੀ ਸਥਿਤੀ ਉਹ ਠੀਕ ਹੋਣੀ ਚਾਹੀਦੀ ਆ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ।
ਇੱਥੇ ਜਦੋਂ ਵੀ ਕੰਮ ਕਰਦੇ ਨੇ ਵਾਹਿਗੁਰੂ ਸਿਮਰਨ ਦਾ ਪਾਠ ਕਰਦੇ ਨੇ, ਤੇ ਸਤਿਨਾਮ ਵਾਹਿਗੁਰੂ ਕਰਦੇ ਹੀ ਪਾਠ ਕਰਦੇ ਨੇ।
ਹਾਂਜੀ ਹਾਂਜੀ, ਜਦੋਂ ਤੇਲ ਪਾਉਂਦੇ ਉਦੋਂ ਗੱਲਬਾਤ ਕਰਦੇ ਨੇ, ਉਸ ਤੋਂ ਬਾਅਦ ਇਹਨਾਂ ਦਾ ਵੇਖਿਆ ਸਿਮਰਨ ਚੱਲਦਾ ਇਹਨਾਂ ਦਾ, ਇਹ ਸਿਮਰਨ ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ ਨੇ। ਹਾਂਜੀ, ਬਹੁਤ ਵਧੀਆ ਗੱਲ ਆ।
ਤੇ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਮਿਹਨਤ ਕਰੋ, ਪੜ੍ਹਾਈ ਕਰੋ, ਮਿਹਨਤ ਕਰੋ, ਟੈਕਨੀਕਲ ਕੰਮ ਸਿੱਖੋ, ਠੀਕ ਹੈ ਨਾ।
ਨਸ਼ਿਆਂ ਤੋਂ ਦੂਰ ਰਹੋ।
ਜਿਸ ਤਰ੍ਹਾਂ ਇਹ ਕਰ ਰਹੇ ਨੇ, ਇਹ ਕਿਰਤ ਕਮਾਈ ਕਰਕੇ ਆਪਣੀ, ਨਾ ਕਿ ਕੋਈ ਨਸ਼ਾ ਨਾ ਕਰੋ, ਕੋਈ ਚੋਰੀ ਠੱਗੀ ਕੋਈ ਇਹੋ ਜਿਹਾ ਕੰਮ ਨਾ ਕਰੋ, ਆਪਣੀ ਕਿਰਤ ਕਮਾਈ ਕਰਕੇ ਮਿਹਨਤ ਕਰਕੇ ਖਾਣਾ, ਆਪਣੀ ਜਿਹੜੀ ਰੋਜੀ ਰੋਟੀ ਕਮਾਓ, ਬਹੁਤ ਵਧੀਆ ਗੱਲ ਹੈਗੀ।
Thank you.
Okay.
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਭਾਜੀ।
ਅਜੇ ਖਾਲਸਾ ਦੇ ਰੂਪ ਵਿੱਚ ਸਜੇ ਹੋਏ ਸਿੰਘ ਨੇ Petrol Pump ਤੇ ਕੰਮ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਭਾਜੀ, ਮਿਹਨਤ ਕਰਦੇ ਆ। ਗੁਰਸਿੱਖੀ 'ਚ ਇਹੀ ਲਿਖਾਇਆ ਗਿਆ ਕਿ ਮਿਹਨਤ ਕਰਕੇ ਖਾਣੀ ਚਾਹੀਦੀ ਹੈ। ਇਹਨਾਂ ਦਾ ਪਿਆਰ ਵੀ ਬਹੁਤ ਵਧੀਆ, ਬੜਾ ਮਾਨ ਸਤਿਕਾਰ ਨਾਲ ਬੋਲਦੇ ਆ। ਜੇ ਆਪਾਂ ਉੱਧਰ ਵੀ ਖੜੇ ਹੋ ਤਾਂ ਵੀ ਕਹਿਣਗੇ ਕੋਈ ਨਹੀਂ ਵੀਰ ਜੀ ਖੜ ਜਾਓ, ਪਾ ਦਿੰਦੇ ਆ।
ਅੱਛਾ।
ਮਾਨ ਸਤਿਕਾਰ ਬਹੁਤ ਹੈ। ਇਹਨਾਂ ਦਾ ਆਪਣਾ ਵੀ ਕੰਮ ਹੈ ਜੀ, ਮੋਮੋਸ ਨਿਊਡਲ ਮੋਮੋਸ ਬਣਾਉਂਦੇ ਆ, ਯੂਨੀਵਰਸਿਟੀ ਲਾਗੇ ਸ਼ਾਪ ਤੇ ਇਹਨਾਂ ਦੀ। ਬਹੁਤ ਮਿਹਨਤ ਕਰਦੇ ਆ ਬੰਦੇ।
ਭਾਜੀ ਅਸੀਂ ਪਹਿਲੀ ਤਸਵੀਰ ਦੇਖੀ ਇੱਕ ਭਾਜੀ ਬਾਣੇ ਤੋਂ ਹੋ ਕੇ Petrol Pump ਤੇ ਲੱਗੇ ਹੋਏ।
ਵਧੀਆ ਚੀਜ਼ ਹੈ ਭਾਜੀ, ਇਹ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਸਿੱਖਣਾ ਚਾਹੀਦਾ। ਲੋਕ ਕਹਿੰਦੇ ਆਏ ਭਾਜੀ ਅੰਮ੍ਰਿਤ ਛਕਿਆ, ਕੰਮ ਕੀ ਕਰਨਾ, ਦੇਖੋ ਕਰਦੇ ਪਏ ਆ ਤੁਹਾਡੇ ਸਾਹਮਣੇ, ਇੱਜ਼ਤ ਮਾਨ ਸਭ ਕੁਝ ਮਿਲਦਾ ਹੈ। ਆਨੇ ਸਾਡੇ ਸਾਹਮਣੇ ਕਿ ਬਾਬਾ ਜੀ ਸਤਿ ਸ੍ਰੀ ਅਕਾਲ, ਇਸ ਤੋਂ ਵੱਡੀ ਗੱਲ ਕੀ ਮਾਨ ਸਤਿਕਾਰ ਹੋਏਗਾ।
ਬੁਲਾਉਂਦੇ ਕਿਸ ਤਰ੍ਹਾਂ ਜਦੋਂ ਤੁਸੀਂ ਆ ਕੇ ਤੇਲ ਪਵਾਉਣਾ ਹੋਵੇ, ਕਿਸ ਤਰ੍ਹਾਂ ਬੁਲਾਉਂਦੇ ਹੋ?
ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਕਿਆ ਬਾਤ ਹੈ, ਉਹਨਾਂ ਨੂੰ ਇੱਜ਼ਤ ਦਿੰਦੇ ਹੋ?
ਬਿਲਕੁਲ ਜੀ ਬਿਲਕੁਲ। ਕਈ ਵਾਰੀ ਮਿੰਟੂ ਭਾਈ ਬਾਬਾ ਜੀ ਵੀ ਕਹਿ ਦਈਦਾ ਆਪਾਂ ਇਹਨਾਂ ਨੂੰ, ਕਿਉਂਕਿ ਮਾਲਕ ਹੈ ਇਹਨਾਂ ਦੇ, ਉਹ ਵੀ ਮਿੰਟੂ ਭਾਜੀ ਹੈ, ਸਾਡੇ ਬੜਾ ਪਿਆਰ ਹੈ।
ਅੱਛਾ।
ਸਾਰਿਆਂ ਨਾਲ ਆਪਾਂ ਪਿਆਰ ਨਾਲ ਭਾਜੀ ਬੋਲੀਦਾ।
ਕਿਆ ਭਾਜੀ ਬੋਲੀ ਖਿੱਚ ਕੇ ਲਿਆਉਂਦੀ ਹੈ।
ਬਿਲਕੁਲ ਭਾਜੀ। ਭਾਜੀ ਇਨਸਾਨ ਪਿਆਰ ਦਾ ਭੁੱਖਾ ਹੈ, ਪੈਸੇ ਦਾ ਭੁੱਖਾ ਨਹੀਂ ਹੈ।
ਪਰ ਇੱਕ ਅਨੋਖੀ ਤਸਵੀਰ ਹੈ ਭਾਜੀ ਅੰਮ੍ਰਿਤਸਰ ਦੀ।
ਬਿਲਕੁਲ ਜੀ ਬਿਲਕੁਲ, ਬਹੁਤ ਬੜੇ ਲੋਕ ਹੈ ਵੀਰ ਜੀ ਇਹਨਾਂ ਦੇ ਨਾਲ, ਜਿਹੜੇ ਬੰਦੇ ਗੁਰਮੁਖ ਬੰਦੇ ਆ, ਬਹੁਤ ਮਿਹਨਤ ਕਰਦੇ ਭਾਜੀ। ਮਿਹਨਤ ਦੇ ਵਿੱਚ ਹੀ ਫਲ ਹੈ ਭਾਜੀ, ਮਿਹਨਤ ਕਰਾਂਗੇ ਤੇ ਫਲ ਭਾਜੀ ਮਿਲਦਾ।
ਉਹਨਾਂ ਕੋਲ ਮੈਂ ਇੱਥੇ ਕਿਸੇ ਹੋਰ ਨੂੰ ਰਖਾਉਣ ਵਾਸਤੇ ਆਏਗਾ ਇੱਥੇ ਕਿ ਬੰਦੇ ਦੀ ਲੋੜ ਹੈਗੀ ਤੇ ਇੱਥੇ ਰੱਖ ਲਓ। ਉਹਨਾਂ ਨੇ ਉਹਨੂੰ ਕਹਿੰਦੇ ਤੂੰ ਲਾ ਕੇ ਤੂੰ ਦੱਸ ਕਿੰਨੇ ਲਏਗਾ, ਤਨਖਾਹ ਕਿੰਨੀ ਲਏਗਾ, ਤੂੰ ਮੇਰੇ ਕੋਲ ਕੰਮ ਕਰ। ਤੇ ਬਸ।
ਉਦੋਂ ਵੀ ਬਾਣੇ 'ਚ ਸੀ?
ਹਾਂਜੀ, ਉਹਦਾ ਹੀ ਬਾਣੇ ਜੀ।
ਪਹਿਲਾਂ ਜ਼ਿੰਦਗੀ ਕੀ ਸੀ ਵੈਸੇ?
ਪਹਿਲੇ ਬਸ ਇੱਧਰ ਉੱਧਰ ਧੱਕੇ, ਕਦੀ ਕੁਛ ਕਰ ਲਿਆ, ਕਦੀ ਕੁਛ ਕਰ ਲਿਆ।
ਭਾਜੀ, ਬਾਣਾ ਪਾਇਆ, ਕੋਈ ਸੋਚਿਆ ਨਹੀਂ? ਮਤਲਬ ਅੱਜ ਕੱਲ੍ਹ ਅਸੀਂ ਵੈਸੇ ਕਈਆਂ ਨੂੰ ਦੇਖਦੇ ਬਾਣੇ ਨੂੰ ਕਿਸੇ ਵੇਲੇ ਲੋਕ ਡਰਦੇ ਨੇ, ਨਹੀਂ ਜਾਂ ਜਿੰਨਾ ਕੋਲ ਤੇਲ ਪਾਉਣਾ ਨਿਹੰਗ ਸਿੰਘ ਨੇ ਡਰ ਜਾਂਦੇ ਨੇ।
ਨਹੀਂ, ਉਹਨਾਂ ਵਾਸਤੇ ਹੈਗਾ ਵਾ ਕਿ ਸਿੰਘ ਜ਼ਰੂਰੀ ਨਹੀਂ ਕਿ ਡਰਾਉਂਦੇ ਹੀ ਆ ਜਾਂ ਫਿਰ ਵੱਢ ਕੁੱਟੀ ਕਰਦੇ ਹੈਗੇ ਆ, ਪ੍ਰੇਮ ਪਿਆਰ ਹੀ ਬਹੁਤ ਕਰਦੇ ਹੈਗੇ ਆ। ਜੇ ਕੋਈ ਕਰੇ ਤਾਂ, ਜੇਕਰ ਅਗਲਾ ਚੜ੍ਹ ਕੇ ਆਊਗਾ ਫਿਰ ਤੇ ਅਗਲਿਆਂ ਨੇ ਕਰਨਾ ਹੀ ਆ।
ਕਿਉਂਕਿ ਜਿੰਨਾ ਭਾਜੀ ਕੋਲ ਲੱਗੇ ਉਹ ਤੁਸੀਂ ਉਹ ਭਰਾਵਾਂ ਵਾਂਗੂ ਤੁਹਾਡੇ ਨਾਲ ਰਹਿੰਦੇ ਨੇ।
ਹਾਂਜੀ, ਉਹ ਭਰਾ ਵਾਂਗ ਰੱਖਦੇ, ਆਪਣੇ ਛੋਟੇ ਬੱਚਿਆਂ ਵਾਂਗ ਰੱਖਦੇ ਹੈਗੇ ਆ।
ਅੱਛਾ।
ਹਾਂਜੀ, ਕੋਈ ਕਮੀ ਨਹੀਂ ਕਿਸੇ ਪਾਸੋਂ ਨਹੀਂ, ਜੋ ਚੀਜ਼ ਕਰਦੇ ਕਹਿੰਦੇ ਆ। ਆਹ ਸ਼ੈੱਡ should ਵਗੈਰਾ ਉਹਨਾਂ ਨੇ ਲਵਾ ਕੇ ਦਿੱਤੀ ਆ ਕਿ ਗਰਮੀ ਜ਼ਿਆਦਾ ਕਰਕੇ ਕੂਲਰ ਵੀ ਉਹਨਾਂ ਨੇ ਲਵਾ ਕੇ ਦਿੱਤਾ। ਕਿਸੇ Pump ਤੇ ਕੂਲਰ ਨਹੀਂ ਲੱਗਦਾ ਹੈਗਾ, ਉਹਨਾਂ ਨੇ ਸਪੈਸ਼ਲ ਕੂਲਰ ਵੀ ਲਵਾਇਆ ਹੈਗਾ ਗਰਮੀ ਕਰਕੇ।
ਤੇ ਪਾਠ ਇਸ ਤਰ੍ਹਾਂ ਹੀ ਕਰਦੇ ਰਹਿੰਦੇ ਤੁਸੀਂ?
ਹਾਂਜੀ।
ਸਤਿਨਾਮ ਵਾਹਿਗੁਰੂ ਦਾ।
ਸਤਿਨਾਮ ਵਾਹਿਗੁਰੂ। ਤੇ ਆਹ ਸਪੀਕਰ ਲਵਾਏ ਹੋਏ ਸਪੈਸ਼ਲ ਉਹਨਾਂ ਨੇ, ਤੇ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਹੈ।
ਅੱਛਾ, ਗੁਰਬਾਣੀ ਦੇ ਨਾਲ ਨਾਲ ਹੀ ਆਪਣਾ ਕੰਮ ਕਰਦੇ ਰਹਿੰਦੇ।
ਹਾਂਜੀ।
ਭਾਜੀ, ਵੈਸੇ ਮੁਸ਼ਕਲ ਕਦੀ ਕੋਈ ਆਉਂਦੀ ਹੈ ਜੀ?
ਨਹੀਂ, ਮੁਸ਼ਕਲ ਤੇ ਕੋਈ ਵੀ ਨਹੀਂ ਆਉਂਦੀ। ਕੋਈ ਸਾਫ ਸੁਥਰਾ ਕੰਮ ਇੱਥੇ, ਕਾਹਦੀ ਜਿੰਨੇ ਦਾ ਤੇਲ ਪਾਣਾ ਓਨੇ ਦਾ ਫੀਡ ਕਰਕੇ ਤੇਲ ਪਾਤਾ ਬਸ। ਮੁਸ਼ਕਲ ਕਾਹਦੀ ਹੈਗੀ ਇਹ 'ਚ?
ਜਿਹੜੇ ਕਸਟਮਰ ਆਉਂਦੇ ਨੇ ਵਾਹਿਗੁਰੂ ਕਹਿੰਦੇ ਨੇ ਤੁਹਾਨੂੰ ਜਾਂ ਖਾਲਸਾ ਜੀ?
ਹਾਂਜੀ। ਬਾਬਾ ਜੀ ਜਾਂ ਖਾਲਸਾ ਜੀ।
ਖਾਲਸਾ ਜੀ। ਕਿੰਨਾ ਕੁ ਸੋਹਣਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ।
ਪਰਿਵਾਰ ਦਾ ਕਿੰਨਾ ਕੁ ਸਾਥ ਹੈ ਭਾਜੀ?
ਪਰਿਵਾਰ ਦਾ ਪੂਰਾ।
ਭਾਜੀ, ਜਿਹੜੇ ਸਾਡੇ ਅੱਜ ਕੱਲ੍ਹ ਪੰਜਾਬੀ ਬਾਹਰ ਤੁਰੇ ਜਾ ਰਹੇ ਨੇ, ਕਹਿੰਦੇ ਨੇ ਇੱਥੇ ਸਾਡੇ ਕੋਲ ਕੰਮ ਨਹੀਂ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਾਂਗੇ ਕਿ ਚਲੋ ਜੇਕਰ ਇੱਥੇ ਵੀ ਤੁਹਾਨੂੰ ਰੋਜ਼ਗਾਰ ਵਧੀਆ ਮਿਲ ਸਕਦਾ ਜੇ ਮਿਹਨਤ ਕਰੋ ਤਾਂ। ਗੱਲ ਮਿਹਨਤ ਦੀ ਹੈਗੀ ਆ ਬਸ।
ਹੁਣ ਤੁਸੀਂ ਇੱਥੇ Pump ਤੇ ਕੰਮ ਕਰਦੇ ਹੀ ਰਹਿਣਾ ਜੀ ਸਾਰੀ?
ਨਹੀਂ ਜੀ, ਅੱਗੇ ਸਾਨੂੰ ਓਪਰਚੁਨਿਟੀ ਵਧੀਆ ਮਿਲੂਗੀ, ਆਪਾਂ ਅੱਗੇ ਵੀ ਜਾਵਾਂਗੇ।
ਲੇਕਿਨ ਇਸ ਭਰਾ ਨੂੰ ਯਾਦ ਰੱਖੋ।
ਇਹਨੂੰ ਯਾਦ ਰੱਖੋ ਕਿਉਂਕਿ ਬਾਂਹ ਇਹਨਾਂ ਨੇ ਫੜੀ ਹੈ।
ਬਾਂਹ ਇਹਨਾਂ ਨੇ ਵੜੀ। ਨਾਮ ਦੱਸ ਦਿਓ ਇਹਨਾਂ ਦਾ ਮੈਨੂੰ।
ਗੁਰਪ੍ਰੀਤ ਸਿੰਘ ਜੀ, ਕੋਟ ਖਾਲਸਾ, ਐਕਸ ਕੌਂਸਲਰ ਹੈਗੇ।
ਓਕੇ, ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।